ਲਓ ਜੀ, ਮੈਂ ਤੁਹਾਡਾ ਮਿੱਤਰ jabbarchaudhary ਤੇ ਮੈਂ ਤੁਹਾਡੇ ਵਾਸਤੇ Live ਜਿਹੜੇ ਟਰਾਂਸਮਿਸ਼ਨ ਨੂੰ ਲੈ ਕੇ ਆਇਆ, ਕਿਉਂਕਿ Canada ਦੇ ਵਿੱਚ ਜਿਹੜਾ ਅੱਜ Sikhs for Justice ਨੇ ਭਾਈ ਜਿਹੜੀ ਹਰਦੀਪ ਸ਼ਹੀਦ ਨਿੱਜਰ ਦੀ ਟੀਮ ਹੈ, ਉਹਨਾਂ ਨੇ ਅੱਜ ਜਲੂਸ ਕੱਢਿਆ ਹੋਇਆ ਹਿੰਦੁਸਤਾਨੀ ਸਰਕਾਰ ਦਾ, Ottawa ਤੋਂ ਲੈ ਕੇ ਤੇ ਮੌਂਟਰੀਆਲ ਤੱਕ ਤੇ ਵੈਨਕੂਵਰ ਤੱਕ, ਸਾਰੇ ਜਿੰਨੇ ਵੀ ਜਿਹੜੇ ਹਿੰਦੁਸਤਾਨ ਦੇ ਟੈਰਰ ਖਾਨੇ ਨੇ, ਜਿਹਨਾਂ ਨੂੰ ਕੌਂਸਲੇਟ ਕਹਿੰਦੇ ਨੇ, ਕੌਂਸਲ ਜਨ, ਉਹਦਾ ਘਿਰਾਓ ਕੀਤਾ ਹੋਇਆ, ਪਿਕਟ ਲੱਗੀਆਂ ਹੋਈਆਂ। ਤੇ ਆਓ ਚੱਲਦੇ ਹਾਂ, ਤੁਹਾਨੂੰ ਮੈਂ ਦੱਸਣਾ ਕਿ ਇਹ ਇਸ ਵੇਲੇ ਤੁਸੀਂ ਜਿਹੜੀਆਂ ਤਸਵੀਰਾਂ ਵੇਖਦੇ ਪਏ ਹੋ, ਇਹ ਤਸਵੀਰਾਂ ਅੱਜ ਹੈਗੀਆਂ Ottawa ਦੀਆਂ, ਜਿੱਥੇ ਕਿ ਜਿਵੇਂ ਦਿਨੇਸ਼ ਪਟਨਾਇਕ ਆਪ ਉੱਥੇ ਕੌਂਸਲ ਜਨਰਲ ਬਹਿੰਦਾ ਹਿੰਦੁਸਤਾਨ ਦਾ ਜਿਹੜਾ, ਉਹ ਇੱਥੇ ਆ, ਉਹ ਅੰਦਰ ਹੈਗਾ ਤੇ ਬਾਹਰ ਜਿਹੜਾ ਸਿੰਘ ਜਿਹੜੇ ਨੇ ਉਹ ਝੰਡੇ ਲੈ ਕੇ ਖਲੋਤੇ ਨੇ, ਆਪਣੀਆਂ ਨਾਅਰੇਬਾਜ਼ੀ ਚੱਲ ਰਹੀ ਹੈ। ਔਰ ਉਹ ਇਸ Protest ਦੇ ਰਾਹੀਂ ਪੂਰੀ ਦੁਨੀਆ ਨੂੰ ਦੱਸਦੇ ਪਏ ਨੇ ਕਿ ਸ਼ਾਇਦ ਜਿਹੜਾ Canada ਦੀ ਸਰਕਾਰ ਹੈ ਉਹ ਭੁੱਲ ਗਈ ਹੋਏ ਕਿ ਉਹਨਾਂ ਦਾ ਸ਼ਹਿਰੀ ਜਿਹੜਾ Hardeep Singh Nijjar ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸ਼ਹੀਦ ਹੋਇਆ ਜੂਨ 2023 ਵਿੱਚ। ਪਰ ਇਹ ਦੁਨੀਆ ਨਹੀਂ ਭੁੱਲੀ, ਇਹ ਸਿੰਘ ਨਹੀਂ ਭੁੱਲੇ, ਇਹ Sikh ਨਹੀਂ ਭੁੱਲੇ, Punjabi ਨਹੀਂ ਭੁੱਲੇ ਔਰ Canada ਦੇ ਜਿਹੜੇ ਸ਼ਹਿਰੀ ਨੇ ਉਹ ਨਹੀਂ ਭੁੱਲੇ। ਇਹ Canada ਦੇ ਸ਼ਹਿਰੀਆਂ ਦਾ ਤੇ ਹੁਣ ਜਿਹੜਾ Canada ਦੀ ਸਰਕਾਰ ਹੈ, ਇਹਨਾਂ ਦਾ ਜਿਹੜਾ ਕੀ ਕਹਿੰਦੇ ਨੇ ਇੰਟਰਸਟ ਜਿਹੜਾ ਉਹ ਵੱਖ-ਵੱਖ ਹੋ ਗਿਆ। Canada ਦੀ ਸਰਕਾਰ ਦਾ ਇੰਟਰਸਟ ਜਿਹੜਾ ਉਹ ਬਣ ਗਿਆ ਹਿੰਦੁਸਤਾਨ ਦੀ ਸਰਕਾਰ ਦੇ ਨਾਲ। ਉਹ ਦੁਬਾਰਾ ਉਹਨਾਂ ਦੇ ਨਾਲ ਜਿਹੜੀ ਆਪਣੇ ਸੰਬੰਧ ਨੇ ਉਹ ਠੀਕ ਕਰਨਾ ਚਾਹ ਰਹੇ ਨੇ। ਉਹ ਚਾਹ ਰਹੇ ਨੇ ਕਿ ਆਪਣਾ ਅਸੀਂ ਉਹਨਾਂ ਦੇ ਨਾਲ ਦੁਬਾਰਾ ਤਾਲੁਕਾਤ ਵਧਣ, ਗਰਮਜੋਸ਼ੀ ਪੈਦਾ ਕਰਨ। ਤੇ ਪਰ ਜਿਹੜੇ ਲੋਕ ਨੇ ਉੱਥੇ ਦੇ, ਜਿਹੜੇ ਆਪਣਾ ਸ਼ਹਿਰੀ ਨੇ ਇਹਦੇ Canada ਦੇ, ਉਹ ਕਹਿੰਦੇ ਨੇ ਕਿ ਸਾਨੂੰ ਕਮ ਸੇ ਕਮ ਜਿਹੜਾ ਪਹਿਲੇ ਤਹੱਫ਼ੁਜ਼ ਦਾ ਅਹਿਸਾਸ ਦਿਲਾਇਆ ਜਾਏ, ਪਹਿਲੇ ਸਾਨੂੰ ਉਹਦੀ ਜਿਹੜਾ ਪਹਿਲੇ ਜਿਹੜੇ ਮੰਦਭਾਗੇ ਕੰਮ ਕੀਤੇ ਨੇ, ਜਿਹੜਾ ਪਹਿਲੇ Trans national repression ਹਿੰਦੁਸਤਾਨ ਕਰਦਾ, ਉਹਦੀ ਕੋਈ ਸਾਨੂੰ ਆਪਣਾ ਦਿੱਤੀ ਜਾਏ, ਕੋਈ ਉਹਦੀ ਕੋਈ ਗਰੰਟੀ ਦਿੱਤੀ ਜਾਏ, ਉਹਨੂੰ ਕੰਮ ਮੁਕਾਇਆ ਜਾਏ, ਇਹਨਾਂ ਦੇ ਜਿਹੜੀਆਂ ਆਪਣੀਆਂ ਕੀ ਕਹਿੰਦੇ ਨੇ ਉਹਨੂੰ ਜਿਹੜੀ ਜਸੂਸੀਆਂ ਕਰਦੇ ਨੇ ਉਹਨਾਂ ਨੂੰ ਮੁਕਾਇਆ ਜਾਏ। ਪਰ Canada ਦੀ ਸਰਕਾਰ ਨੂੰ ਇਹ ਗੱਲ ਫਿਲਹਾਲ ਸਮਝ ਨਹੀਂ ਆ ਰਹੀ, ਲੇਕਿਨ ਬਹਰਹਾਲ ਇਹ ਸਮਝ ਤਾਂ ਆਣੀ ਆਣੀ ਹੈ। ਇਹ Ottawa ਦਾ ਇਜਲਾਸ ਹੈ, Ottawa ਦਾ Protest ਚੱਲ ਰਿਹਾ, ਇਹਦੇ ਵਿੱਚ ਭਾਈ ਇੰਦਰਜੀਤ ਗੋਸਲ ਖੁਦ ਮੌਜੂਦ ਨੇ, ਉਹਨਾਂ ਦੇ ਉਹ ਉੱਥੇ ਆਪਣਾ ਵਿਵਸਥਾ ਸਾਹਮਣੇ Protest ਕਰਦੇ ਪਏ ਨੇ। ਸਾਨੂੰ ਜਿਹੜੀ ਜਾਣਕਾਰੀ ਮਿਲ ਰਹੀ ਹੈ ਉਹ ਇਹ ਕਿ ਪੁਲਿਸ ਨੇ ਰਿਕੁਐਸਟ ਕੀਤੀ ਹੈ ਸਿੰਘਾਂ ਦੇ ਕੋਲੋਂ। ਵੈਸੇ ਤੇ ਇਹ 8 ਵਜੇ ਤੱਕ ਹੋਣਾ ਸੀ, ਇਹ 8 ਘੰਟੇ ਦੀ ਪਿਕਟ ਸੀ 12 ਵਜੇ ਤੋਂ ਲੈ ਕੇ ਅੱਗੇ ਤੱਕ, ਪਰ ਜਿਹੜੀ ਪੁਲਿਸ ਹੈ ਉਹਨੇ ਬੇਨਤੀ ਕੀਤੀ ਹੈ, ਸਿੰਘਾਂ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ 5 ਵਜੇ ਤੱਕ ਜਿਹੜੀ ਇਹ ਮੁਕਾ ਦਿਓ, ਕਿਉਂਕਿ ਜਿਹੜਾ ਆਪਣਾ ਪਟਨਾਇਕ ਹੈ ਉਹ ਅੰਦਰ ਬੰਦ ਹੋਇਆ ਬੈਠਾ, ਉਹ ਮਿੰਨਤ ਤਰਲੇ ਕਰਦਾ ਪਿਆ ਪੁਲਿਸ ਦੇ ਕਿ ਮੈਨੂੰ ਇੱਥੋਂ ਕਢਾਓ, ਮੈਨੂੰ ਇੱਥੋਂ ਘਰ ਪਹੁੰਚਾਓ, ਮੈਂ ਜਿਹੜਾ ਇੱਥੇ ਕਹਿੰਦੇ ਨੇ ਕਿ ਜ਼ਰਾ ਘਬਰਾ ਰਿਹਾ ਅੰਦਰ ਬੈਠਾ। ਤੇ ਉਹ ਆਪਣਾ ਉਸ ਹਵਾਲੇ ਦੇ ਨਾਲ ਜਿਹੜਾ ਉਹ ਅੰਦਰ ਜਿਹੜਾ ਇਸ ਵਾਸਤੇ ਕਿ ਸਿੰਘ ਜਿਹੜੇ ਨੇ ਉਹ ਸੋਚ ਰਹੇ ਨੇ ਕਿ 5 ਵਜੇ ਤੱਕ ਪੁਲਿਸ ਦੇ ਨਾਲ ਜਿਹੜਾ ਤਾਵਨ ਕੀਤਾ ਜਾਏ, 5 ਵਜੇ ਤੱਕ ਕੰਮ ਨੂੰ ਮੁਕਾਇਆ ਜਾਏ। ਬਹਰਹਾਲ ਇਹ ਉੱਥੇ ਬਹੁਤ ਵੱਡਾ ਪ੍ਰਦਰਸ਼ਨ ਹੋਇਆ ਔਰ ਮੈਂ ਤੁਹਾਨੂੰ ਜ਼ਰਾ ਥੋੜ੍ਹਾ ਜਿਹਾ ਜ਼ਰਾ Live ਉੱਥੋਂ ਉਹਨਾਂ ਨੂੰ ਦਿਖਾਨਾ ਕਿ ਕੀ ਆਪਣਾ ਜਿਹੜੀ ਉੱਥੇ ਜਜ਼ਬਾਤ ਕੀ ਨੇ, ਜੋਸ਼ ਜਜ਼ਬਾ ਕੀ ਤੇ ਉਹ ਆਪਣਾ ਉੱਥੇ ਕੀ ਜਿਹੜਾ ਉੱਥੇ ਚੱਲਦੇ ਪਏ ਨੇ। ਇਹ ਜ਼ਰਾ ਸੁਣੋ ਮੇਰਾ ਸਿੰਘ ਭਰਾ ਜਿਹੜੇ ਉੱਥੇ ਕੀ ਤਕਰੀਰ ਕਰ ਰਹੇ।
Punjab 'ਚ ਹੜ੍ਹ ਆਏ ਕਿ ਨਹੀਂ ਆਏ? Punjab ਨੂੰ ਬਰਬਾਦ ਕੀਤਾ ਕਿ ਨਹੀਂ ਕੀਤਾ ਇਹਨਾਂ ਨੇ? Punjab ਦੇ ਪਿੰਡਾਂ ਦੇ ਪਿੰਡ ਬਰਬਾਦ ਕੀਤੇ ਨੇ ਇਹਨਾਂ ਨੇ। Punjab ਦੇ ਘਰਾਂ ਦੇ ਘਰ ਤਬਾਹ ਕੀਤੇ ਨੇ ਇਹਨਾਂ ਨੇ। ਸਾਡੀਆਂ ਫਸਲਾਂ ਤਬਾਹ ਕੀਤੀਆਂ ਨੇ। ਸਾਡੇ ਸਿਰਾਂ ਤੇ ਕਰਜ਼ਾ ਚਾੜਿਆ ਕਿ ਕਰਜ਼ੇ ਦੇ ਦੱਬੇ ਰਹਿਣਗੇ ਤੇ ਆਪਣੀਆਂ ਜ਼ਮੀਨਾਂ ਸਾਨੂੰ ਵੇਚ ਜਾਣਗੇ। ਸੋ ਇਹ ਇਹਨਾਂ ਦੀ ਰਾਜਨੀਤੀ ਹੈ ਕਿ ਅਸੀਂ ਇਹਨਾਂ ਨੂੰ ਖਤਮ ਕਰਨਾ ਹੈ ਹੜ੍ਹਾਂ ਦੇ ਨਾਲ, ਨਸ਼ਿਆਂ ਦੇ ਨਾਲ ਤੇ ਫਿਜ਼ੀਕਲੀ ਫਿਰ ਮਾਰਨਾ ਹੈ। ਸੋ ਅਸੀਂ ਇਸ ਰਾਜਨੀਤੀ ਨੂੰ ਜੜੋਂ ਪੁੱਟ ਦੇਣਾ ਹੈ। ਇਸੇ ਕਾਰਨ ਆਪਾਂ ਕਹਿੰਦੇ ਆ, ਕਿਉਂ ਮੋਦੀ?
ਪੋਲਿਟਿਕਸ।
ਕਿਉਂ ਮੋਦੀ?
ਪੋਲਿਟਿਕਸ।
ਕਿਉਂ ਮੋਦੀ?
ਪੋਲਿਟਿਕਸ।
ਸੋ ਇਹ ਤੁਸੀਂ ਦੁਨੀਆ ਨੂੰ ਵੀ ਦੱਸਣਾ ਕਿ ਅਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਲੜਾਈ ਲੜਦੇ ਪਏ ਆ, ਅਸੀਂ ਪੀਸਫੁਲ ਵੇ ਦੇ ਨਾਲ ਲੜਾਈ ਲੜਦੇ ਪਏ ਆ, ਅਸੀਂ ਰੈਫਰੈਂਡਮ ਕਰਾ ਰਹੇ ਆ, ਅਸੀਂ ਵੋਟ ਕਰਾ ਰਹੇ ਆ, ਪਰ ਗੋਲੀਆਂ ਇਹ ਮਾਰਦੇ ਨੇ ਅੰਦਰ ਬੈਠੇ। ਇਹ ਸਾਜ਼ਿਸ਼ ਘਾੜੇ ਨੇ, ਕਾਤਲ ਨੇ। ਤੇ ਨਾਲ ਦੀ ਨਾਲ ਹੁਣ Canada ਦੇ ਲੋਕਾਂ ਨੂੰ ਵੀ ਦੱਸਣਾ ਹੈ ਕਿ ਹਿੰਦੁਸਤਾਨੀ ਇੱਕ ਗਰੁੱਪ ਨੂੰ Canadian ਗਵਰਨਮੈਂਟ ਨੇ ਟੈਰਰਿਸਟ ਐਲਾਨਿਆ ਹੈ ਕਿ ਇੰਡੀਅਨ ਟੈਰਰਿਸਟ ਨੇ।
ਸਤਿ ਸ਼੍ਰੀ ਅਕਾਲ।
ਤੇ Canadian ਫੋਰਨ ਮਿਨਿਸਟਰ ਦੇ ਆਉਣ ਤੋਂ ਪਹਿਲਾਂ ਉਸ ਟੈਰਰਿਸਟ ਗਰੁੱਪ ਨੇ ਸਰੀ, ਵੈਨਕੂਵਰ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੁਬਾਰਾ ਗੋਲੀਆਂ ਮਾਰੀਆਂ ਨੇ। So it is a terrorist attack ਜਿਹੜਾ ਹਿੰਦੁਸਤਾਨੀ ਟੈਰਰ ਗਰੁੱਪ ਨੇ ਕੀਤਾ ਹੈ। ਤੇ ਉਹਨੂੰ ਨਿਗੇਟ ਕੌਣ ਕਰਦਾ ਹੈ? ਉਹਨੂੰ ਇਹ ਸਾਰੇ ਸਾਜ਼ਿਸ਼ਾਂ ਕੌਣ ਕਰਦਾ ਹੈ? ਇਹ ਰਾਅ ਦੇ ਆਫੀਸਰ, ਇਹ ਆਈਬੀ ਦੇ ਆਫੀਸਰ, ਇਹ ਹਿੰਦੁਸਤਾਨੀ ਸਾਜ਼ਿਸ਼ ਘਾੜੇ। ਤੇ ਅਸੀਂ ਇਹ ਸਾਜ਼ਿਸ਼ਾਂ ਨੂੰ ਖਤਮ ਕਰ ਦਿਆਂਗੇ। ਇਹ ਗੱਲ ਇਹਨਾਂ ਨੂੰ ਸਮਝ ਆ ਚੁੱਕੀ ਹੈ ਕਿ Sikh ਸਿਆਣੇ ਹੋ ਗਏ ਨੇ ਹੁਣ। ਇਹ ਕਹਿੰਦੇ ਸੀ ਸਿੱਖਾਂ ਨੂੰ ਰਾਜਨੀਤੀ ਨਹੀਂ ਆਉਂਦੀ। ਉਹ ਅੰਦਰ ਬੈਠੇ ਨੂੰ ਪਤਾ ਲੱਗ ਰਿਹਾ ਹੈ ਕਿ ਇਹਦਾ ਮਤਲਬ ਕੀ ਹੈ, ਵੀ ਇਹਦਾ ਮਤਲਬ ਕੀ ਹੈ, ਚੰਗੀ ਤਰ੍ਹਾਂ ਜਾਣਦਾ ਇਹਦਾ ਮਤਲਬ ਕੀ ਹੈ। ਜੇ ਇਹ ਆਪ ਕਹਿੰਦੇ ਨੇ ਹਿੰਦੁਸਤਾਨ ਵਾਲੇ, ਇਹਨਾਂ ਨੂੰ ਪਤਾ, ਇਹ ਕਹਿੰਦਾ ਊਧਮ ਸਿੰਘ ਉਹ ਭੁੱਲਿਆ ਨਹੀਂ ਕਹਿੰਦਾ ਕਾਤਲਾਂ ਨੂੰ। ਇਹਨਾਂ ਨੂੰ ਪਤਾ ਹੈ ਇਹਦਾ ਮਤਲਬ ਕੀ ਹੈ। ਇਹ ਆਪ ਆਪਣੀ ਹਿਸਟਰੀ 'ਚ ਲਿਖਦੇ ਨੇ ਕਿ ਸਿੱਖਾਂ ਦਾ ਮੁੰਡਾ ਊਧਮ ਸਿੰਘ ਭੁੱਲਿਆ ਨਹੀਂ ਜਨਰਲ ਡਾਇਰ ਨੂੰ। ਇਹਨਾਂ ਨੂੰ ਪਤਾ ਹੈ ਕਿ ਜੂਨ 1984 ਚ ਅਕਾਲ ਤਖਤ ਇਹਨਾਂ ਨੇ ਢਾਇਆ ਤੇ ਭੁੱਲੇ ਨਹੀਂ ਉਸ ਢੱਠੇ ਹੋਏ ਤਖਤ ਨੂੰ। ਜਾਣਦੀ ਹੈ ਇਹਨਾਂ ਦੀ ਇੰਦਰਾ ਗਾਂਧੀ ਨਰਕਾਂ 'ਚ ਬੈਠੀ ਹੋਈ। ਇਹਨਾਂ ਨੂੰ ਲੱਗਾ ਕਿ ਸਾਡੇ ਕੋਲ ਤਾਕਤ ਹੈ ਤੇ ਅਸੀਂ ਇਹਨਾਂ ਦੇ ਮੁੰਡੇ ਮਾਰ ਦਿਆਂਗੇ ਫੇਕ ਐਨਕਾਊਂਟਰ ਕਰ ਕਰਕੇ Punjab 'ਚ। ਤੇ ਇਹਨਾਂ ਦਾ ਬੇਅੰਤਾ ਬੁੱਚੜ ਜਾਣਦਾ ਕਿ Sikh ਭੁੱਲਿਆ ਨਹੀਂ ਹੈ। ਤੇ ਅੱਜ ਵੀ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਭੁੱਲਦੇ ਨਹੀਂ ਆ, ਇਹ ਗੱਲ ਯਾਦ ਰੱਖਿਓ। ਸਾਨੂੰ ਜੇ ਯਾਦ ਆ ਗਿਆ ਕਿ ਲਾਲ ਕਿਲੇ ਦੇ ਉੱਤੇ ਝੰਡਾ ਚੜਾਉਣਾ ਜ਼ਰੂਰੀ ਹੈ ਤੇ ਅਸੀਂ ਉਹ ਚੜਾ ਦਿੱਤਾ ਹੈ। ਤੇ ਹੁਣ ਸਾਨੂੰ ਯਾਦ ਆ ਗਿਆ ਕਿ ਸਾਡਾ ਰਾਜ ਲੈਣਾ ਬਹੁਤ ਜ਼ਰੂਰੀ ਹੈ ਤੇ ਉਹ ਦਿਨ ਦੂਰ ਨਹੀਂ ਨੇ, ਅਸੀਂ ਆਪਣਾ ਰਾਜ ਵੀ ਕਾਇਮ ਕਰਾਂਗੇ। ਪਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਰਸਤਾ ਕਿਹੜਾ ਚੁਣਨਾ ਹੈ। ਇੱਕ ਸਮਾਂ ਸੀ ਜਦੋਂ ਇਹ ਦੁਨੀਆ ਨੂੰ ਕਹਿੰਦੇ ਸੀ ਵੀ ਸਿੱਖਾਂ ਦੇ ਉੱਤੇ ਦੋਸ਼ ਲਾਉਂਦੇ ਸੀ ਕਿ ਇਹ ਹਥਿਆਰ ਚੱਕਦੇ ਨੇ, ਇਹ ਫਲਾਣੇ ਨੇ, ਇਹ ਫਲਾਣੇ ਨੇ। ਅੱਜ ਦੁਨੀਆ ਦੇ ਵਿੱਚ ਹਿੰਦੁਸਤਾਨ ਟੈਰਰਿਸਟ ਕਹਾਉਂਦਾ ਹੈ। ਟੈਰਰਿਸਟਾਂ ਦੇ ਨਾਲ ਇਹ ਕਹਿੰਦੇ ਨੇ ਤਾਲਿਬਾਨਾਂ ਦੇ ਨਾਲ ਅਸੀਂ ਮਿੱਤਰ ਹਾਂ, ਜਿਨ੍ਹਾਂ ਨੂੰ ਇਹ ਕਹਿੰਦੇ ਸੀ ਉਹ ਟੈਰਰਿਸਟ ਨੇ। ਇਹਨਾਂ ਨੇ ਤਾਲਿਬਾਨਾਂ ਦੇ ਕੋਲੋਂ ਟੈਰਰਿਸਟ ਅਟੈਕ ਕਰਾ ਕੇ ਗੁਰਦੁਆਰਿਆਂ ਦੇ ਉੱਤੇ ਬੰਬ ਚਲਵਾਏ ਨੇ, ਇਹਨਾਂ ਨੇ ਕਤਲ ਕਰਵਾਏ ਨੇ, ਇਹ ਡਰੱਗ ਸਪਲਾਈ ਕਰਦੇ ਨੇ ਦੁਨੀਆ ਦੇ ਵਿੱਚ, ਫੈਂਟਨਲ ਸਪਲਾਈ ਕਰਦੇ ਨੇ, ਇਹ ਆਰਮ ਸਪਲਾਈ ਕਰਦੇ ਨੇ ਟੈਰਰਿਸਟਾਂ ਨੂੰ ਤੇ ਹੁਣ ਐਕਸਪੋਜ਼ ਹੋ ਗਏ ਨੇ। ਸੋ ਇਹ ਰਸਤਾ ਆਪਾਂ ਜਿਹੜਾ ਅਪਣਾਇਆ ਕਾਨੂੰਨੀ ਡੈਮੋਕ੍ਰੈਟਿਕ ਰੈਫਰੈਂਡਮ ਦਾ ਰਸਤਾ, ਤੇ ਸਾਹਮਣੇ ਸਾਡੇ ਅੱਜ ਵਾਇਲੈਂਸ ਦਾ ਰਸਤਾ ਅਖਤਿਆਰ ਕਰਨ ਵਾਲੇ ਹਿੰਦੁਸਤਾਨੀ ਟੈਰਰਿਸਟ ਬੈਠੇ ਹੋਏ ਨੇ। ਅੱਜ ਟੈਰਰਿਸਟ ਉਸ ਬੰਨੇ ਤੇ ਦੇਸ਼ ਭਗਤ ਇਸ ਬੰਨੇ, ਟੈਰਰਿਸਟ ਉਸ ਬੰਨੇ ਤੇ ਗੁਰੂ ਕੇ Sikh ਇਸ ਬੰਨੇ।
ਇਹ ਤੇ ਤੁਹਾਨੂੰ ਤੁਸੀਂ ਆਪਣਾ ਜਿਹੜਾ ਗੱਲਬਾਤ ਸੁਣੀ ਹੈ, ਇਹ Ottawa ਦੀ ਹੈਗੀ ਜਿਹੜੀ ਕੌਂਸਲ ਜਨਰਲ ਦੇ ਸਾਹਮਣੇ, ਤੇ ਜਿਹੜਾ ਵੈਨਕੂਵਰ ਦਾ ਕੌਂਸਲ ਜਨਰਲ ਹੈ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ ਹੈ, ਉੱਥੇ ਵੀ ਆਪਣਾ Protest ਚੱਲ ਰਿਹਾ। ਉੱਥੇ ਭਾਈ ਮਨਜਿੰਦਰ ਸਿੰਘ ਜਿਹੜੇ ਨੇ ਉਹ ਜਿਹੜੇ ਆਪਣਾ ਉੱਥੇ ਮੌਜੂਦ ਨੇ, ਉਹ ਉੱਥੇ ਆਪਣਾ ਦੱਸਦੇ ਪਏ ਨੇ ਲੋਕਾਂ ਨੂੰ ਕਿ ਭਾਈ ਜਿਹੜਾ Hardeep Singh Nijjar ਦੀ ਸ਼ਹਾਦਤ ਹੈ ਉਹ ਰਾਇਗਾਂ ਨਹੀਂ ਜਾਏਗੀ, ਉਹ ਸਭ ਨੂੰ ਪਤਾ ਹੈ, ਉਹ ਸਾਰੇ ਸਿੰਘਾਂ ਨੂੰ ਯਾਦ ਹੈ। ਇਹ Sikhs for Justice ਜਿਹੜਾ ਇਹ ਵਾਕਈ ਜਸਟਿਸ ਵਾਸਤੇ ਕੰਮ ਕਰ ਰਿਹਾ, ਸਿੱਖਾਂ ਨੂੰ ਇਨਸਾਫ ਦਿਲਾਉਣਾ ਚਾਹੁੰਦਾ ਔਰ ਇਨਸਾਫ ਦਿਲਾਉਣਾ ਚਾਹੁੰਦਾ ਹਿੰਦੁਸਤਾਨ ਦੀਆਂ ਸਰਕਾਰਾਂ ਕੋਲੋਂ, ਜਿਹੜਾ ਕਿ Trans national repression ਦੇ ਕੰਮ ਤੋਂ ਬਾਜ਼ ਨਹੀਂ ਆ ਰਹੀਆਂ। ਇਹ ਸਾਰਾ ਕੁਝ ਜਿਹੜਾ ਉਹਨਾਂ ਦਾ ਕੀਤਾ ਧਰਿਆ ਹੈਗਾ, ਉਹ ਫਿਰ ਜਿਹੜੇ ਆਪਣੇ ਉਹ ਦੁਬਾਰਾ ਇਹ ਕੀ ਕਹਿੰਦੇ ਨੇ ਵਧਾਉਣ ਡਏ ਨੇ ਪੀਂਘਾਂ Canada ਦੇ ਨਾਲ, ਤਾਂ ਕਿ ਇਹ ਕੰਮ ਜਿਹੜਾ ਜਾਰੀ ਰਵੇ।
ਕਿਉਂਕਿ ਪਹਿਲੇ ਇਹ ਹਿੰਦੁਸਤਾਨ ਦੀ ਸਰਕਾਰ ਜਿਹੜੀ ਸੀ, ਉਹਦਾ ਇੱਕ ਹੀ ਮੋਟਿਵ ਸੀ। ਪਹਿਲੇ ਕਹਿੰਦੇ ਸੀ ਜਿਹੜੇ ਖਾੜਕੂ ਨੇ ਇਹਨਾਂ ਨੂੰ ਮੁਕਾ ਦਿਓ ਤੇ ਸਭ ਠੀਕ ਹੋ ਜਾਏਗਾ, ਸਾਰੀ Khalistan ਦੀ ਮੂਵਮੈਂਟ ਜਿਹੜੀ ਮੁੱਕ ਜਾਏਗੀ। ਲੇਕਿਨ ਖਾੜਕੂਆਂ ਨੂੰ 1.5 ਲੱਖ ਜਿਹੜੇ ਲੋਕ ਨੇ ਉੱਥੇ ਸ਼ਹੀਦ ਹੋਏ, ਪੁਲਿਸ ਮੁਕਾਬਲੇ ਹੋਏ, ਸਾਰਾ ਕੁਝ ਹੋਇਆ, ਪਰ Khalistan ਦੀ ਜਿਹੜੀ ਤਹਿਰੀਕ ਸੀ ਉਹਨੂੰ ਨਵੀਂ ਜ਼ਿੰਦਗੀ ਮਿਲੀ, ਉਹ ਨਵਾਂ ਪਾਣੀ ਪੈ ਗਿਆ ਉਹਦੇ ਵਿੱਚ। ਅਗਲੀ ਪੌਦ ਆਈ, ਅਗਲੀ ਪੌਦ ਨੇ ਵੀ ਉਹੀ ਜਿਹੜਾ ਮਾਮਲਾ ਉਹ ਸੰਭਾਲਿਆ, ਉਹ ਤੁਸੀਂ ਦੇਖਦੇ ਪਏ ਹੋ। ਹੁਣ ਕਹਿੰਦੇ ਨੇ ਕਿ ਜਿਹੜੇ ਬਾਹਰ ਲੋਕ, ਯਾਨੀ ਕਿ ਜਿਹੜੇ ਡਾਇਸਪੋਰਾ ਦੇ Sikh ਨੇ, ਜਿਹੜੇ ਮੁਲਕੋਂ ਬਾਹਰ, Punjab ਓਂ ਬਾਹਰ ਜਿਹੜੀ ਸਟਰਗਲ ਕਰ ਰਹੇ ਨੇ, ਇਹਨਾਂ ਨੂੰ ਮੁਕਾ ਦਿਓ ਤੇ ਫਿਰ ਠੀਕ ਹੋ ਜਾਏਗਾ ਕੰਮ। ਲੇਕਿਨ ਕੰਮ ਠੀਕ ਉਦੋਂ ਹੀ ਹੋਣਾ ਜਦੋਂ Khalistan ਸਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਆ ਗਿਆ। ਤੇ ਇਹ ਫਿਲਹਾਲ ਤੁਸੀਂ ਦੇਖਦੇ ਪਏ ਹੋ, ਇਹ ਸਾਰੇ Canada ਦੇ ਵਿੱਚ ਇਸ ਵੇਲੇ ਜਿਹੜੇ ਸਿੰਘ ਨੇ ਉਹ ਇਹਤਜਾਜ ਕਰ ਰਹੇ ਨੇ। ਉਹ 18 ਤਰੀਕ ਅੱਜ ਅਕਤੂਬਰ ਦੀ ਤੇ ਜਿਹੜੇ ਇੰਡੀਅਨ ਕੌਂਸਲ ਜਨਰਲ ਹੈ ਉਹਨਾਂ ਦਾ ਘਿਰਾਓ ਹੋਇਆ ਹੋਇਆ, ਉਹਨਾਂ ਦੇ ਸਾਹਮਣੇ ਜਿਹੜਾ ਇਹਨਾਂ ਨੇ ਸਟੇਜ ਲਾਏ ਨੇ, ਉੱਥੇ ਨਾਅਰੇਬਾਜ਼ੀ ਚੱਲ ਰਹੀ ਹੈ, ਲੋਕਾਂ ਨੂੰ ਯਾਦ ਕਰਾ ਰਹੇ ਨੇ ਕਿ ਹਿੰਦੁਸਤਾਨ ਜਿਹੜਾ ਉਹ ਕਿਸ ਤਰ੍ਹਾਂ ਦੇ ਕੰਮ ਕਰ। ਮੈਂ ਤੁਹਾਨੂੰ ਦਿਖਾਇਆ, ਮੰਜ਼ਰ ਦੇਖਿਆ ਤੁਸੀਂ, ਤਸਵੀਰਾਂ ਦੇਖੀਆਂ, ਵੀਡੀਓ ਦੇਖੀਆਂ, ਤੇ ਤੁਸੀਂ ਜਿਹੜਾ ਆਪਣਾ ਇਹ ਮਜ਼ੀਦ ਕੰਮ ਜਾਰੀ ਰਹੇਗਾ। ਆਇੰਦਾ ਵੀ ਤੁਹਾਨੂੰ ਜਿਹੜੀਆਂ ਇਹ ਮਜ਼ੀਦ ਜਿਹੜੀ ਡਿਵੈਲਪਮੈਂਟਸ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਚੜ੍ਹਦੀ ਕਲਾ ਚ ਰਹੋ ਤੇ ਮੈਨੂੰ ਦਿਓ ਇਜਾਜ਼ਤ ਤੇ ਰੱਬ ਰਾਖਾ ਜੀ।